Bluetooth mode. Bluetooth connected. Bluetooth disconnected.
ਮਨਾਈ ਜਾ ਰਹੀ ਹੈ। ਮੈਂ ਪਹਿਲਾਂ ਕਿੱਟੂ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਪੈਸ਼ਲ ਸੱਚੀ ਖਬਰ ਪੇਸ਼ ਕਰਦੇ ਨੇ। ਇਹਨਾਂ ਵਾਸਤੇ ਕੋਈ ਤਾੜੀ ਮਾਰ ਦਿਓ ਰਾਜਕੋਟ ਮੈਂਬਰ ਜੀ ਵਾਸਤੇ। ਤਾਂ ਜੋ
रंग दिल की धड़कन भी लाती तो होगी, याद मेरी उनको भी आती तो होगी। प्यार की खुशबू कहाँ आती थी गलियों से।
ਬੇਟਾ, ਉਹਨਾਂ ਨੂੰ ਉੱਥੇ ਪਹਿਲਾਂ ਬਿਠਾ ਲੈ।
ਸਾਡੇ ਕੋਲ ਪੰਫਲੇਟ ਨਹੀਂ ਆਇਆ। ਭਾਈ ਕਿੱਥੇ ਹੈ? ਬੋਲੋ ਜੀ, ਗਣਪਤੀ ਦੇ।
ਜਿੰਨੇ ਵੀ ਜਨਰਲ ਮਰਚੈਂਟ ਐਸੋਸੀਏਸ਼ਨ ਤੋਂ ਆਏ ਨੇ, ਮੈਂ ਸਭ ਦਾ ਤਹਿ ਦਿਲ ਤੋਂ
ਇਸ ਮੀਟਿੰਗ ਦੇ ਵਿੱਚ ਮੈਂ ਸਭ ਤੋਂ ਪਹਿਲਾਂ
ਹੈਪੀ ਐਨੀਵਰਸਰੀ ਸਾਰਿਆਂ ਨੂੰ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ, ਕਿੱਟੂ ਨੂੰ ਸਭ ਤੋਂ ਜ਼ਿਆਦਾ। ਠੀਕ ਹੈ, ਲਓ ਜੀ।
ਇਹਨਾਂ ਦਾ ਵੀ ਕਰਾਓ, ਭਾਟੀਆ ਸਾਹਿਬ ਦਾ ਵੀ ਕਰਾਓ ਨਾ ਨਾਲ।
ਹਾਂ, ਕੋਈ ਨਹੀਂ, ਕੋਈ ਨਹੀਂ। ਪਹਿਲਾਂ ਉੱਪਰ ਜਿਹੜੇ ਸਟੇਜ ਤੇ ਖੜੇ ਨੇ ਸਾਡੇ ਅੱਜ ਦੇ ਮਹਿਮਾਨ। ਲਓ ਜੀ।
ਆਓ ਨਹੀਂ ਜੀ। ਵਾਈਸ ਚੇਅਰਮੈਨ ਜੱਟ ਰੋਡ। ਹਾਂਜੀ, ਕ੍ਰਿਸ਼ਨ ਜੀ। ਤਾੜੀਆਂ ਮਾਰਦੇ ਕਰੋ।
ਹਾਂਜੀ।
ਇਹ ਚੱਲੇ ਕਿਵੇਂ ਕਹਿੰਦੇ ਨੇ, ਅਗਲਾ ਕਹਿੰਦਾ 800 ਰੁਪਏ ਉਹ ਕਰਤਾ, ਤੁਸੀਂ ਪਿਛਲੀ ਵਾਰ 700 ਦੀ ਆ।
ਅੱਜ ਖੰਨਾ ਦੀ ਮਨਿਆਰੀ ਐਸੋਸੀਏਸ਼ਨ ਵੱਲੋਂ 25ਵੀਂ ਵਰ੍ਹੇਗੰਢ ਜਿਹੜੀ ਹੈ ਉਹ ਮਨਾਈ ਗਈ ਹੈ 99 ਸਕੁਏਅਰ ਦੇ ਵਿੱਚ, ਜਿੱਥੇ ਕਿ ਖੰਨਾ ਸ਼ਹਿਰ ਦੀਆਂ ਜਿੰਨੀਆਂ ਵੀ ਮਨਿਆਰੀ ਦੀ ਦੁਕਾਨਾਂ ਨੇ, ਅੱਜ ਸਾਰੇ ਉਰੇ ਹਾਜ਼ਰ ਹੋਏ। ਜਿੱਥੇ ਤੰਬੋਲਾ ਖੇਲਿਆ ਗਿਆ, ਉੱਥੇ ਹੀ ਜਿੰਨੇ ਵੀ ਦੁਕਾਨਦਾਰ ਨੇ ਸਾਰਿਆਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਗਏ। ਆਏ ਮਹਿਮਾਨਾਂ ਦਾ ਵੀ ਧੰਨਵਾਦ ਕੀਤਾ ਗਿਆ। ਉੱਥੇ ਸਾਡੇ ਵਿੱਚ ਅੱਜ ਸੀਨੀਅਰ ਪੱਤਰਕਾਰ ਤੇ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਵਕਤਾ ਕਮਲ ਜੀ ਸਾਡੇ ਨਾਲ ਮੌਜੂਦ। ਕਮਲ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਬਾਰ ਆਪਣੇ ਐਸੋਸੀਏਸ਼ਨ ਵੱਲੋਂ ਉਰੇ ਸਮਾਗਮ ਰੱਖਿਆ ਗਿਆ, ਤੁਸੀਂ ਮਹਿਮਾਨ ਬਣ ਕੇ ਆਏ ਹੋ?
ਦੇਖੋ, ਸਾਰੇ ਤੋਂ ਪਹਿਲਾਂ ਤਾਂ ਮੈਂ ਕਿੱਟੂ ਜੀ, ਜਨਰਲ ਮਰਚੈਂਟ ਐਸੋਸੀਏਸ਼ਨ ਦੇ ਪ੍ਰਧਾਨ ਜੀ ਨੇ ਜਿਹੜੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ। ਇਹ ਕੋਈ ਪਹਿਲੀ ਵਾਰ ਨਹੀਂ, ਤਕਰੀਬਨ 7-8 ਸਾਲ ਤੋਂ ਵੀ ਵੱਧ, 10 ਸਾਲ ਤੋਂ ਮੈਂ ਇਹਨਾਂ ਦੇ ਇਸ ਫੰਕਸ਼ਨ ਦੇ ਵਿੱਚ ਬਤੌਰ ਮਹਿਮਾਨ ਕਹਿ ਲਓ ਸ਼ਾਮਲ ਹੁੰਦਾ ਰਹਿਣਾ। ਤੇ ਇਹ ਜਿਹੜੇ ਸਾਡੇ ਸ਼ਹਿਰ ਵਾਸਤੇ ਬੜੇ ਵੱਡੇ, ਅੱਜ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਅੱਜ ਇੱਕ ਇਤਿਹਾਸ ਹੀ ਰਚ ਦਿੱਤਾ ਹੈ। ਅੱਜ ਇੱਥੇ ਅੱਜ ਮੈਨੂੰ ਵੀ 25 ਸਾਲ ਹੋ ਗਏ ਪੰਜਾਬ ਕੇਸਰੀ ਦੇ ਨਾਲ ਜੁੜਿਆ ਹੋਇਆ, ਕੰਮ ਕਰਦਿਆਂ ਵੀ ਬਹੁਤ ਹੀ ਬਹੁਤ ਘੱਟ ਐਸੋਸੀਏਸ਼ਨ ਨੇ ਜਿਹੜੀਆਂ 25 ਸਾਲ ਦਾ ਆਪਣਾ ਸਮਾਂ ਪੂਰਾ ਕਰ ਸਕਣ। ਇਹ ਅੱਜ ਇਸ ਐਸੋਸੀਏਸ਼ਨ ਨੇ ਇੱਕ ਇਤਿਹਾਸ ਰਚਿਆ ਹੈ। ਇਹ ਸ਼ਹਿਰ ਵਾਸੀਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਇਹਨਾਂ ਨੇ ਇੱਕ ਏਕਤਾ ਦਾ ਸਬੂਤ ਦਿੱਤਾ ਹੈ, ਜਿਹੜੀ ਅੱਗੇ ਜਾ ਕੇ ਇਹ ਜਿਹੜੇ ਰਾਹ ਦਸੇਰਾ ਸਾਬਤ ਹੋਏਗਾ, ਇਹ ਚਰਚਾ ਦਾ ਵਿਸ਼ਾ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਗੱਲਾਂ ਹੋਣਗੀਆਂ ਵੀ ਇੱਕ ਜਨਰਲ ਮਰਚੈਂਟ ਐਸੋਸੀਏਸ਼ਨ ਇੱਕ ਐਸੀ ਐਸੋਸੀਏਸ਼ਨ ਹੋਈ ਹੈ ਜਿਹਨੇ ਆਪਣੇ 25 ਸਾਲ ਪੂਰੇ ਕੀਤੇ ਨੇ। ਉਹਦੇ ਲਈ ਸਾਡੇ ਕੋਹਲੀ ਸਾਹਿਬ, ਕਿੱਟੂ ਜੀ ਬਹੁਤ ਹੀ ਬਹੁਤ ਜਿਹਨੇ ਮਿਹਨਤ ਕਰਦੇ ਨੇ, ਬਹੁਤ ਹੀ ਇਹ ਵਧਾਈ ਦੇ ਪਾਤਰ ਨੇ।
ਕਮਲ ਜੀ, ਸਭ ਤੋਂ ਵੱਡੀ ਗੱਲ ਜਿਹੜੀ ਇੱਕ ਚੀਜ਼ ਦੇਖਣ ਨੂੰ ਆਈ, ਕਿਉਂਕਿ ਮੈਂ ਵੀ ਬੜੀ ਦੇਰ ਤੋਂ ਬੈਠਾ ਉਰੇ, ਜਿਹੜੇ ਇਹਨਾਂ ਦੇ ਪੁਰਾਣੇ ਫਾਊਂਡਰ ਮੈਂਬਰ ਸੀਗੇ, ਅੱਜ ਇਹਨਾਂ ਨੇ ਉਹਨਾਂ ਫਾਊਂਡਰ ਮੈਂਬਰਾਂ ਜਿਨ੍ਹਾਂ ਨੇ ਬੂਟਾ ਲਗਾਇਆ, ਉਹਨਾਂ ਦਾ ਅੱਜ ਵਿਸ਼ੇਸ਼ ਸਨਮਾਨ ਕੀਤਾ ਗਿਆ। ਇੱਕ ਵਾਕਈ ਜਿਹੜਾ ਹੈ
ਬਿਲਕੁਲ, ਇਹਨਾਂ ਨੇ ਇੱਕ ਜਿਹੜਾ ਨਵਾਂ ਕਦਮ ਚੁੱਕਿਆ ਹੈ। ਹੋਰ ਜਿਹੜੀਆਂ ਸੰਸਥਾਵਾਂ ਨੇ ਸ਼ਹਿਰ ਦੀਆਂ, ਉਹ ਇਹਨਾਂ ਤੋਂ ਪ੍ਰੇਰਣਾ ਲੈਣਗੇ ਇਹਨਾਂ ਤੋਂ। ਤੇ ਕਿੱਟੂ ਜੀ ਦਾ ਬੜਾ ਵੱਡਾ ਯੋਗਦਾਨ ਹੈ। ਜਿਵੇਂ ਦੱਸਿਆ ਇੱਥੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਇਹ ਕਦੇ ਵੀ ਪਿੱਛੇ ਨਹੀਂ ਹਟਦੇ, ਭਾਵੇਂ ਉਹ ਦਿਨ ਹੋਵੇ, ਭਾਵੇਂ ਰਾਤ ਹੋਵੇ। ਤੇ ਇਹਨਾਂ ਨੇ ਜਿਹੜਾ ਇੱਕ ਇੰਨੇ ਵੱਡੇ ਪਰਿਵਾਰ ਨੂੰ, ਅੱਜ ਘਰ ਦੇ ਵਿੱਚ ਕੈਸਾ ਸਮਾਂ ਚੱਲ ਰਿਹਾ, ਚਾਰ ਮੈਂਬਰ ਨਹੀਂ ਆਪਾਂ ਇਕੱਠੇ ਹੋ ਸਕਦੇ, ਅੱਜ ਇਹਨਾਂ ਨੇ ਇੱਕ ਮਾਲਾ ਦੇ ਵਿੱਚ ਪਰੋ ਕੇ ਆਪਣੀ ਇੱਕ ਸੰਸਥਾ ਨੂੰ ਰੱਖਿਆ ਹੈ। ਬੜੇ ਬੜੇ ਮਾਣ ਵਾਲੀ ਗੱਲ ਹੈ, ਇਹ ਸ਼ਹਿਰ ਵਾਸਤੇ ਬੜੀ ਵੱਡੀ ਗੱਲ ਹੈ। ਬਾਕੀ ਸਾਡੇ ਵੱਲੋਂ ਮੇਰੇ ਵੱਲੋਂ, ਮੈਂ ਪਹਿਲਾਂ ਵੀ 10 ਸਾਲ ਤੋਂ ਇਹਨਾਂ ਨਾਲ ਜੁੜਿਆ ਹੋਇਆ। ਸਾਡੇ ਵੱਲੋਂ ਜੋ ਇਹਨਾਂ ਨੂੰ ਸਹਿਯੋਗ, ਕਦੇ ਅਸੀਂ ਵੀ ਪਿੱਛੇ ਨਹੀਂ ਹਟੇ। ਅੱਗੇ ਨੂੰ ਵੀ ਇਹਨਾਂ ਦੇ ਜੇ ਕਿਸੇ ਵੀ ਮੈਂਬਰ ਨੂੰ ਕਿਤੇ ਸਾਡੀ ਲੋੜ ਪੈਂਦੀ ਹੈ, ਜਦੋਂ ਮਰਜ਼ੀ ਕਿੱਟੂ ਜੀ ਨਾਲ ਆਉਣ, ਅਸੀਂ ਇਹਨਾਂ ਦੇ ਨਾਲ ਆ। ਚਾਹੇ ਉਹ ਜਿੱਥੇ ਮਰਜ਼ੀ ਸਾਨੂੰ ਜਿਹੜੀ ਮਰਜ਼ੀ ਪ੍ਰਸ਼ਾਸਨ 'ਚ ਜਿੱਥੇ ਮਰਜ਼ੀ ਸਾਡੀ ਲੋੜ ਹੈ, ਅਸੀਂ ਇਹਨਾਂ ਦੀ ਐਸੋਸੀਏਸ਼ਨ ਨਾਲ ਪੂਰੇ ਦਿਲ ਤੋਂ, ਇਹਨਾਂ ਨੇ ਸਾਨੂੰ ਮਾਣ ਹਰ ਵਾਰ ਬਖਸ਼ਿਆ, ਉਹਦੇ ਲਈ ਵੀ ਅਸੀਂ ਧੰਨਵਾਦੀ ਹਾਂ। ਬਾਕੀ ਇਹ ਸੰਸਥਾ, ਖਾਸ ਕਰਕੇ ਕਿੱਟੂ ਜੀ, ਕੋਹਲੀ ਜੀ, ਇਹਨਾਂ ਦੇ ਸਾਰੇ ਆ ਪਿੱਛੇ ਖੜ੍ਹੇ ਨੇ ਜਨਰਲ ਸੈਕਟਰੀ ਸਾਹਿਬ, ਹਰ ਵਾਰ ਮੈਂ ਬਹੁਤ ਇੱਕ ਨਾ ਜੁੜਨ ਲਈ ਸਭ ਤੋਂ ਵੱਡੀ ਗੱਲ ਇੱਕ ਕਲਾ ਉਹ ਇਸ ਪਰਿਵਾਰ ਦੇ ਵਿੱਚ ਹੈਗੀ ਹੈ। ਮੈਂ ਦੇਖਦਾ ਹਰ ਇੱਕ ਨੂੰ ਇਹ ਖਿੜੇ ਮੱਥੇ, ਕਦੇ ਇਹਨਾਂ ਦੇ ਮੈਂ ਕਿਸੇ 'ਚ ਹੰਕਾਰ ਨਹੀਂ ਦੇਖਿਆ ਵੀ ਮੈਂ ਫਲਾਣਾ ਪ੍ਰਧਾਨ ਆ, ਮੈਂ ਕੋਈ ਜਨਰਲ ਸੈਕਟਰੀ ਆ। ਇਹਨਾਂ ਨੇ ਕਦੇ ਕਿਸੇ 'ਚ ਫਰਕ ਨਹੀਂ ਰੱਖਿਆ। ਇਹ ਬੜੀ ਵੱਡੀ ਗੱਲ ਹੈ। ਤੇ ਮੈਂ ਮੈਨਰ ਸਾਹਿਬ ਤੁਹਾਨੂੰ ਰਿਕੁਐਸਟ ਕਰੂੰਗਾ ਵੀ ਇਸ ਚੀਜ਼ ਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਲਈ ਚਲਾਓ, ਵੀ ਸ਼ਹਿਰ 'ਚ ਪਤਾ ਲੱਗੇ ਵੀ ਇੱਕ ਐਸੋਸੀਏਸ਼ਨ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ। 25 ਸਾਲ ਦਾ ਜਿਹੜਾ ਇਤਿਹਾਸ ਬੜਾ ਵੱਡਾ ਸਮਾਂ ਹੁੰਦਾ ਜੀ। ਅਸੀਂ ਅੱਜ ਮੈਨੂੰ ਵੀ 25 ਸਾਲ ਹੋ ਗਏ ਅੱਜ ਪੰਜਾਬ ਕੇਸਰੀ ਨਾਲ ਜੁੜੇ। ਐਸੋਸੀਏਸ਼ਨਾਂ ਬਣਦੀਆਂ ਪਿੱਛੋਂ ਨੇ, ਦਮ ਪਹਿਲਾਂ ਤੋੜ ਜਾਂਦੀਆਂ ਨੇ। ਲੜਾਈਆਂ ਦੇਖੀਆਂ ਸੀ ਐਸੋਸੀਏਸ਼ਨਾਂ ਦੇ ਵਿੱਚ। ਇਹ ਬਹੁਤ ਵਧਾਈ ਦੇ ਪਾਤਰ ਨੇ ਤੇ ਕਿੱਟੂ ਜੀ ਵੀ ਬਹੁਤ ਵਧਾਈ ਦੇ ਪਾਤਰ ਨੇ, ਇਹਨਾਂ ਨੇ ਜਿਹੜੇ ਮਾਲਾ 'ਚ ਪਰੋ ਕੇ ਰੱਖਿਆ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹਨਾਂ ਦਾ ਜਿਹੜਾ ਇਹ ਏਕਤਾ ਐਸੇ ਹੀ ਤਰ੍ਹਾਂ ਬਰਕਰਾਰ ਰਹੇ ਤੇ ਇਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਇਹ ਪਰਿਵਾਰ ਐਵੇਂ ਹੀ ਵੱਧਦਾ ਫੁੱਲਦਾ ਸ਼ਹਿਰ ਦੀ ਤਰੱਕੀ ਵੱਲ ਵੀ ਵਧੇ ਤੇ ਆਪਣਾ ਵੀ ਸਾਰਾ ਇਹ ਜਿਹੜਾ ਇੱਕ ਐਸੋਸੀਏਸ਼ਨ ਦਾ ਵੱਡਾ ਇਹਨੂੰ ਪਰਿਵਾਰ ਨੂੰ ਇਹ ਵੱਡਾ ਕਰਦੇ ਰਹਿਣ।
ਸੋ ਬਾਕੀ ਮਰਚੈਂਟ ਐਸੋਸੀਏਸ਼ਨ ਨੇ ਜਿਹਨੇ 25 ਸਾਲ ਦਾ ਇਤਿਹਾਸ ਦੱਸਿਆ, ਕਮਲ ਜੀ ਨੇ ਜਿਵੇਂ ਗੱਲ ਕੀਤੀ ਹੈ ਕਿ ਇੱਕ ਮਾਲਾ ਦੇ ਵਿੱਚ ਤਾਂ ਮੋਤੀ ਵੀ ਸਹੀ ਤਰੀਕੇ ਨਾਲ ਨਹੀਂ ਰਹਿੰਦੇ, ਧਾਗਾ ਟੁੱਟਦਾ ਤਾਂ ਮੋਤੀ ਖਿੰਡ ਜਾਂਦੇ ਨੇ, ਪਰ 25 ਸਾਲ ਮਰਚੈਂਟ ਐਸੋਸੀਏਸ਼ਨ ਦੀਆਂ ਜਿੰਨੇ ਵੀ ਮੈਂਬਰ ਨੇ, ਲਗਭਗ 65 ਦੇ ਕਰੀਬ ਜਿਹੜੇ ਨੇ ਇਹਦੇ ਮੈਂਬਰ ਨੇ, ਔਰ ਦੇਖੋ ਕਿ ਅੱਜ ਇੱਕ ਫੁੱਲ ਦੀ ਤਰ੍ਹਾਂ ਖਿੜੇ ਹੋਏ ਅੱਜ ਸਾਰਾ ਹੀ ਜਿਹੜਾ ਖੰਨਾ ਸ਼ਹਿਰ ਹੈ ਇਹ ਦਿਖਾਈ ਦੇ ਰਿਹਾ ਹੈ। ਔਰ ਇਹ ਖੰਨੇ ਦੇ ਉਹ ਲੋਕ ਨੇ ਜਿਹਨੂੰ ਕਹਿ ਸਕਦੇ ਕਿ ਮੁੱਢਲੇ ਚਿਹਰੇ, ਇਹ ਖੰਨੇ ਸ਼ਹਿਰ ਦੇ ਮੁੱਢਲੇ ਚਿਹਰੇ ਨੇ ਔਰ ਅੱਜ ਇੱਕ ਮੰਚ ਤੇ ਇਕੱਠੇ ਹੋਏ ਨੇ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna.
ਸਾਡੀ ਵਾਹਿਦ ਇੱਕ ਐਸੋਸੀਏਸ਼ਨ ਐਸੀ ਹੈ ਜਿਹੜੀ ਐਦਾਂ ਦਾ ਗੈਟ ਟੂਗੇਦਰ
ਉਹੀ ਬੋਲਦਾ ਜੀ, ਬੋਲ ਬੋਲ।
ਤੇ ਲਗਾ ਰਹੇ ਹਾਂ।
ਸੋ ਮੈਂ ਦੱਸ ਰਿਹਾ ਜੀ ਕਿ ਇੱਕ ਫੁੱਲ ਦੀ ਤਰ੍ਹਾਂ ਖਿੜੇ ਲੱਗ ਰਹੇ ਨੇ ਅੱਜ ਖੰਨੇ ਦੇ ਇਹ ਐਸੋਸੀਏਸ਼ਨ ਵਾਲੇ। ਕਮਲ ਜੀ, ਇੱਕ ਹੋਰ ਹੈ, ਜਿਵੇਂ ਅੱਜ ਕੱਲ੍ਹ ਇੱਕ ਮਾਹੌਲ ਚੱਲ ਰਿਹਾ ਹੈ ਬੂਟੇ ਲਗਾਉਣ ਦਾ, ਕੁਝ ਐਸੀ ਅਪੀਲ ਜਿਹੜਾ, ਕਿਉਂਕਿ ਦੁਕਾਨਦਾਰ ਨੇ ਔਰ ਇੱਕ ਵਧੀਆ ਉਪਰਾਲਾ ਇਹ ਕਰ ਸਕਦੇ ਨੇ ਬੂਟੇ
ਮੈਂ ਬੇਨਤੀ ਵੀ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹ ਇੱਕ ਐਡਾ ਵੱਡਾ ਪਰਿਵਾਰ ਹੈ, ਇਹ ਜੇ ਸ਼ਹਿਰ ਲਈ ਕੁਛ ਸਮਾਜ ਭਲਾਈ ਦੇ ਕੰਮਾਂ ਵੱਲ ਵੀ ਇਹਨਾਂ ਨੂੰ ਹੁਣ ਅੱਗੇ ਵਧਣਾ ਚਾਹੀਦਾ ਹੈ। ਤੇ ਅਸੀਂ ਇਹਨਾਂ ਦੇ ਨਾਲ ਜਿੱਥੋਂ ਸਾਨੂੰ ਜਿੱਥੇ ਬੁਲਾਉਣਗੇ, ਬਿਨਾਂ ਯਾਨੀ ਕਿ ਇੱਕ ਮਾੜੇ ਜਿਹੇ ਸੱਦੇ ਦੀ ਲੋੜ ਹੈ, ਅਸੀਂ ਇਹਨਾਂ ਨਾਲ ਅੱਗੇ ਖੜ੍ਹੇ ਹੋਵਾਂਗੇ। ਸਮਾਜ ਭਲਾਈ ਦੇ ਕੰਮ, ਕੋਈ ਅੱਜ ਨਸ਼ਿਆਂ ਦੇ ਵੱਧ ਸਾਡਾ ਪੰਜਾਬ ਵੱਧ ਰਿਹਾ, ਉਧਰ ਲਈ ਕੁਛ ਕੰਮ ਕਰਨ ਲਈ ਹੈ, ਜਿੱਧਰ ਵੀ ਹੱਥ ਅੱਗੇ ਕਦਮ ਚੱਲਣਗੇ ਇਹਨਾਂ ਦੇ ਨਾਲ ਹੋਵਾਂਗੇ। ਪੌਦੇ ਲਾਉਣ ਵਾਲੀ ਗੱਲ ਹੈ, ਜਿੱਥੇ ਵੀ ਸਾਨੂੰ ਇਹ ਕਹਿਣਗੇ ਅਸੀਂ ਇਹਨਾਂ ਨਾਲ ਆ। ਪਰ ਮੈਂ ਬੇਨਤੀ ਇਹਨਾਂ ਨੂੰ ਜ਼ਰੂਰ ਕਰੂੰਗਾ ਵੀ ਜ਼ਰੂਰ ਇੱਧਰ ਭਾਵੇਂ ਕੋਈ ਇਹ ਵੱਡੇ, ਆਪਾਂ ਠੀਕ ਹੈ, ਵੱਡੀਆਂ ਕੰਮ ਸਰਕਾਰਾਂ ਦੇ ਹੁੰਦੇ ਨੇ, ਐਸੋਸੀਏਸ਼ਨਾਂ, ਆਮ ਬੰਦਾ ਵੱਡਾ ਕੰਮ ਨਹੀਂ ਕਰ ਸਕਦਾ, ਪਰ ਜਿੰਨਾ ਕੁ ਆਪਾਂ ਯੋਗਦਾਨ ਪਾ ਸਕਦੇ ਹੋਈਏ ਤਾਂ ਜ਼ਰੂਰ ਪਾਈਏ। ਜੇ ਸਾਡੇ ਲਈ ਵੀ ਕੋਈ ਸੇਵਾ ਲਾਓਗੇ, ਅਸੀਂ ਵੀ ਨਾਲ ਖੜ੍ਹੇ ਹਾਂ, ਜਿੱਥੇ ਮਰਜ਼ੀ ਖੜ੍ਹਾ ਲਓ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਮਲਜੀਤ ਸਿੰਘ, ਜਿਹੜੇ ਸਾਡੇ ਮੇਨ ਚੀਫ ਗੈਸਟ ਨੇ, ਸਾਡੇ ਹਿੰਦੂ ਇਹਦੇ ਸ਼ਿਵ ਸੈਨਾ ਦੇ ਵੀ ਤੇ ਹਿੰਦੂ ਤਖਤ ਦੇ ਵੀ, ਤੇ ਇਹਨਾਂ ਨੇ ਜਿਹੜੀ ਸਾਨੂੰ ਅੱਜ ਪ੍ਰੇਰਨਾ ਦਿੱਤੀ ਹੈ ਵੀ ਦਰਖਤ ਲਗਾਓ ਦੀ, ਮੈਂ ਇਹਨਾਂ ਨਾਲ 100 ਚੋਂ 100% ਸਹਿਮਤ ਹਾਂ ਤੇ ਇਹਨਾਂ ਦੇ ਕਹੇ ਤੇ ਮੈਂ ਇਸੇ ਹਫਤੇ ਤੋਂ ਆਪਣੀ ਐਸੋਸੀਏਸ਼ਨ ਦੀ ਤਰਫ ਤੋਂ ਬੂਟੇ ਲਗਾਉਣ ਦਾ ਕਾਰਜਕ੍ਰਮ ਸ਼ੁਰੂ ਕਰੂੰਗਾ ਜੀ। ਤੇ ਮੈਂ ਰਾਜਕੁਮਾਰ ਮੈਨਰੋ ਜੀ, ਮੈਂ ਤੁਹਾਡੇ ਰਾਹੀਂ ਮੈਂ ਆਪਣੇ ਖੰਨੇ ਸ਼ਹਿਰ ਦੇ ਬਾਕੀ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੜੀ ਦਰਖਤ ਲਗਾਓ ਤੇ ਲੋਕ ਬਚਾਓ ਹੈ ਜੀ, ਇਹ ਜਿਹੜੀ ਰੀਤੀ ਸਾਰਿਆਂ ਕੋਲੇ ਪਹੁੰਚੇ ਤੇ ਸਾਰੇ ਆਪਣੇ ਆਪ ਨੂੰ ਇਹ ਸਮਝ ਕੇ ਵੀ ਆਪਣੇ ਆਪਣਾ ਇੱਕ ਬੱਚਾ ਪਾਲਣਾ ਹੈ, ਉਸ ਤਰ੍ਹਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਣੇ ਹਰ ਘਰ ਦੇ ਮੈਂਬਰ ਆਪਣੇ ਆਪਣੇ ਨਾਂ ਤੇ ਇੱਕ ਇੱਕ ਦਰਖਤ ਲਗਾਉਣ, ਤਾਂ ਕਿ ਉਹ ਦਰਖਤ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੁੱਖ, ਸ਼ਾਂਤੀ ਤੇ ਤਾਜ਼ੀ ਹਵਾ ਪ੍ਰਦਾਨ ਕਰੇ।
ਬਿਲਕੁਲ, ਕਿੱਟੂ ਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ 65 ਮੈਂਬਰ ਇਹਨਾਂ ਦੇ ਐਸੋਸੀਏਸ਼ਨ ਦੇ ਨੇ। ਜੇ ਇੱਕ ਮੈਂਬਰ ਇੱਕ ਬੂਟਾ ਵੀ ਲਗਾਵੇ ਤਾਂ 65 ਬੂਟੇ ਜਿਸ ਦਿਨ ਇਹਨਾਂ ਨੇ ਸਮਾਗਮ ਰੱਖਣਾ ਹੈ, ਇਹ ਉਸ ਦਿਨ ਲਗਾ ਸਕਦੇ ਨੇ। ਔਰ ਮੈਂ ਆਪਣੇ ਚੈਨਲ ਦੇ ਮਾਧਿਅਮ ਨਾਲ ਕਿੱਟੂ ਜੀ ਨੂੰ ਕਹਿੰਦਾ ਕਿ ਕਿੱਟੂ ਜੀ, ਜੇਕਰ ਤੁਹਾਨੂੰ ਦਰਖਤਾਂ ਦੀ ਲੋੜ ਹੋਵੇ, ਬੂਟਿਆਂ ਦੀ ਲੋੜ ਹੋਵੇ, ਤਾਂ ਅਸੀਂ ਆਪਣੇ ਕੰਨੀਓਂ, ਸਾਡੇ ਮੀਡੀਆ ਕਲੱਬ ਕੰਨੀਓਂ ਤੁਹਾਨੂੰ ਜਿਹੜਾ ਹੈ ਉਹ ਤੁਹਾਨੂੰ ਬੂਟੇ ਜਿਹੜੇ ਹੈ ਲੈ ਕੇ ਦੇਵਾਂਗੇ ਜੀ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna. Kittu ਜੀ, ਅੱਜ ਦੀ ਜਿਹੜੀ ਬੈਠਕ ਰੱਖੀ ਗਈ ਹੈ, ਕਿਹਨਾਂ ਵੱਲੋਂ ਹੈ ਤੇ ਕਿਆ ਹੈ?
ਜਿਹੜੀ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ, ਸਾਡੀ ਜਨਰਲ ਮਰਚੈਂਟ ਐਸੋਸੀਏਸ਼ਨ ਵੱਲੋਂ ਰੱਖੀ ਗਈ ਹੈ। ਇਹ ਐਸੋਸੀਏਸ਼ਨ ਸਾਡੀ 25 ਸਾਲ ਤੋਂ ਰੈਗੂਲਰ ਚੱਲ ਰਹੀ ਹੈ। ਜਿਹੜੇ ਇਹਦੇ ਸੰਪਾਦਕ ਸੀ, ਜਿਹੜੇ ਸਭ ਤੋਂ ਪਹਿਲਾਂ ਸਟਾਰਟ ਕੀਤੀ, ਉਹਦੇ ਵਿੱਚ ਸਾਡੇ ਵਿੱਚ ਪਹੁੰਚੇ ਨੇ ਵਿਸ਼ਾਲ ਭਾਟੀਆ ਜੀ, ਜਿਹੜੇ ਸ਼ੁਰੂ ਤੋਂ ਹੀ ਸਾਡੀ ਜਦੋਂ ਐਸੋਸੀਏਸ਼ਨ ਬਣੀ ਹੈ, ਉਹਦੇ ਵਿੱਚ ਪ੍ਰੈਜ਼ੀਡੈਂਟ ਰਹੇ ਨੇ। ਉਸ ਤੋਂ ਬਾਅਦ ਸਾਡੇ ਵਿਜੇ ਖੁਰਾਨਾ ਜੀ ਨੇ ਸਾਡੇ ਨਾਲ, ਉਹ ਸਾਡੇ ਜਨਰਲ ਸੈਕਟਰੀ ਸੀਗੇ ਤੇ ਮੈਂ ਕੈਸ਼ੀਅਰ ਸੀਗਾ ਜਦੋਂ ਅਸੀਂ ਐਸੋਸੀਏਸ਼ਨ ਨੂੰ ਸ਼ੁਰੂ ਕੀਤਾ। ਉਸ ਤੋਂ ਬਾਅਦ ਚਲਦੇ ਚਲਦੇ ਨੇ ਕੰਮ ਦੇ ਰੁਝੇਵਿਆਂ ਕਰਕੇ ਇਹ ਸਾਡੇ ਦੋ ਮੈਂਬਰ ਜਿਹੜੇ ਸਾਡੇ, ਇਹਨਾਂ ਨੇ ਆਪਣਾ ਕਿ ਇਹਨਾਂ ਨੇ ਆਪਾਂ ਕਹਿੰਦੇ ਰਿਟਾਇਰਮੈਂਟ ਲੈ ਲਈ ਤੇ ਉਹਨਾਂ ਨੇ ਸਾਨੂੰ ਸੌਂਪਤਾ, ਮੈਨੂੰ ਸੌਂਪਤਾ ਇਹ ਸਾਰਾ ਕੁਛ। ਫਿਰ ਉਸ ਤੋਂ ਬਾਅਦ ਟੱਚ ਸਾਡੇ ਨਾਲ ਰੈਗੂਲਰ ਸਾਡੇ ਨਾਲ ਸ਼ੁਰੂ ਤੋਂ ਰਹੇ ਨੇ ਇਹ, ਤੇ ਸਾਡਾ ਸਾਥ ਵੀ ਦਿੰਦੇ ਰਹੇ ਨੇ। ਤੇ ਉਸ ਤੋਂ ਬਾਅਦ ਸਾਡੇ ਨਵੀਂ ਜਿਹੜੀ ਦੁਬਾਰਾ ਕਮੇਟੀ ਬਣੀ ਆ, ਉਹਦੇ ਸਾਡੇ ਚੇਅਰਮੈਨ ਸਾਹਿਬ ਜ਼ੋਰਾਵਰ ਸਿੰਘ ਜੀ ਕੋਹਲੀ, ਯਸ਼ਪਾਲ ਜੀ, ਰਜੇਸ਼ ਗੁਜਰਾਲ ਜੀ, ਮਿੱਤਲ ਸਾਹਿਬ ਤੇ ਨਾਲ ਹਨੀ ਜੀ ਤੇ ਡੈਨੋ ਜੀ ਤੇ ਸਾਡੀ ਸਾਰੀ ਟੀਮ, ਇਹ ਸਾਡੀ ਇੱਕ ਵਾਰ ਟੀਮ ਵਰਕ ਹੋ ਕੇ ਕੰਮ ਕਰ ਰਹੀ ਹੈ। ਤੇ ਅੱਜ ਸਾਡੀ 25ਵੀਂ ਐਨੀਵਰਸਰੀ ਹੈ। ਇਸ ਕਰਕੇ ਅਸੀਂ ਜਿਹੜੇ ਸਾਡੇ ਪੁਰਾਣੇ ਸਾਥੀ ਨੇ, ਜਿਹੜੇ ਸ਼ੁਰੂ ਤੋਂ ਸਾਡੇ ਨਾਲ ਚੱਲਦੇ ਆ ਰਹੇ ਨੇ, ਅਸੀਂ ਉਹਨਾਂ ਦਾ ਮਾਨ ਸਨਮਾਨ ਕਰਾਂਗੇ। ਜਿਨ੍ਹਾਂ ਦਾ ਨੀਂਹ ਪੱਥਰ ਰੱਖਿਆ ਹੋਇਆ ਅੱਜ ਚੱਲ ਰਿਹਾ, ਤਾਂ ਅਸੀਂ ਉਹਨਾਂ ਦਾ ਧੰਨਵਾਦ ਜਿਹੜੇ ਸਾਡੇ ਵਿੱਚ ਪਹੁੰਚੇ ਨੇ। ਤੇ ਉਹ ਸਾਡੇ ਅੱਗੇ ਵਾਸਤੇ ਵੀ ਇਹ ਨਹੀਂ ਹੈ ਵੀ ਉਹ ਪਿੱਛੇ ਬੈਠੇ ਨੇ, ਸਾਡੇ ਨਾਲ ਪੂਰਾ ਸਹਿਯੋਗ ਕਰਦੇ ਨੇ ਪਿੱਛੇ ਬੈਠ ਕੇ ਵੀ ਤੇ ਸਾਡੇ ਨਾਲ ਵੀ ਖੜ੍ਹੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਜਿਹੜੀ ਸਾਡੇ ਨਾਲ ਮੇਰੀ ਆ ਸਾਰੀ ਟੀਮ ਬੈਠੀ ਹੈ, ਸਾਡੇ ਜਿਹੜੇ ਮੈਂਬਰ ਨੇ, ਇਹ ਪੂਰੇ ਇਕਜੁੱਟ ਹੋ ਕੇ ਮੇਰਾ ਸਾਥ ਦੇ ਰਹੇ ਨੇ, ਜਿਹਦੀ ਬਦੌਲਤ ਸਾਡੀ ਇਸ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰ ਰਹੀ ਹੈ। ਤੇ ਅਸੀਂ ਲੋਕਾਂ ਦੇ ਭਲੇ ਵੀ ਕਰਦੇ ਹਾਂ। ਤੇ ਮੈਂ ਇੱਕ ਹੋਰ ਤੁਹਾਨੂੰ ਤੁਹਾਡੇ ਮਾਧਿਅਮ ਕਹੀ ਜਾਣਾ, ਸਾਡਾ ਅਗਲਾ ਜਿਹੜਾ ਉਪਰਾਲਾ ਜਿਹੜਾ ਵ੍ਰਿਕਸ਼ ਲਗਾਓ, ਉਹ ਅਸੀਂ ਛੇਤੀ ਸ਼ੁਰੂ ਕਰਨ ਜਾ ਰਹੇ ਹਾਂ। ਇਹੀ 2-4 ਦਿਨ ਦੇ ਵਿੱਚ ਅਸੀਂ ਦਰਖਤ ਵੀ ਲਗਾਵਾਂਗੇ ਸਾਡੀ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ, ਤਾਂ ਅਸੀਂ ਇਸੇ ਜਿਹੀ ਵੀ ਉਪਰਾਲੇ ਨਾਲ ਸ਼ੁਰੂ ਕਰਾਂਗੇ ਤੇ ਸਾਡੀ ਸਾਰੀ ਟੀਮ ਇਸ ਵਿੱਚ ਸਾਡਾ ਸਾਥ ਪੂਰਾ ਦੇਊ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਫਾਊਂਡਰ ਮੈਂਬਰ ਹੋ ਤੁਸੀਂ ਇਸ ਸੰਸਥਾ ਦੇ ਔਰ 25 ਸਾਲ ਅੱਜ ਪੂਰੇ ਹੋ ਗਏ ਨੇ, ਕੀ ਕਹਿਣਾ?
ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਇੱਥੇ ਕਵਰੇਜ ਕਰਨ ਵਾਸਤੇ ਸਾਡੀ ਐਸੋਸੀਏਸ਼ਨ ਦੇ ਫੰਕਸ਼ਨ ਨੂੰ ਇੱਥੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ Vijay Khurana, founder general merchant association. ਅਸੀਂ ਸੰਨ 2000 ਦੇ ਵਿੱਚ ਇਹ ਐਸੋਸੀਏਸ਼ਨ ਸ਼ੁਰੂ ਕੀਤੀ ਸੀ ਕੁਝ ਮੈਂਬਰਾਂ ਦੇ ਨਾਲ, ਤੇ ਅੱਜ ਅਸੀਂ ਸਾਡਾ ਪਰਿਵਾਰ ਜਿਹੜਾ ਹੈਗਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੈ। ਅਸੀਂ 15-16 ਸਾਲ ਆਪਣੀ ਸੇਵਾ ਦਿੱਤੀ, ਭਾਟੀਆ ਸਾਹਿਬ ਨੇ, ਰਾਮ ਪ੍ਰਕਾਸ਼ ਜੀ ਨੇ, ਮੈਂ, ਕਿੱਟੂ ਜੀ ਸਾਡੇ ਨਾਲ, ਪਰ ਹੁਣ ਅਸੀਂ ਸਾਰੀ ਵਾਗਡੋਰ ਸੰਜੀਵ ਵਿਜਨ ਜੀ, ਕਿੱਟੂ ਜੀ ਨੂੰ ਸੰਭਾਲ ਚੁੱਕੇ ਹਾਂ। ਅਸੀਂ ਇਹਨਾਂ ਦੇ ਹਰ ਟਾਈਮ ਨਾਲ ਹਾਂ ਔਰ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਐਸੋਸੀਏਸ਼ਨ ਨੂੰ, ਸਾਡੇ ਪਰਿਵਾਰ ਨੂੰ, ਸਾਡੇ ਭਾਈਚਾਰੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਚਲਾ ਰਹੇ ਨੇ ਔਰ ਚਲਾਉਂਦੇ ਰਹਿਣਗੇ। ਅਸੀਂ ਇਹਨਾਂ ਦੇ ਹਰ ਟਾਈਮ ਨਾਲ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਵੀ 15 ਸਾਲ ਲਗਾਤਾਰ ਇਸ ਸੰਸਥਾ ਦੇ ਪ੍ਰਧਾਨ ਰਹੇ ਔਰ ਅੱਜ ਵਿਸ਼ੇਸ਼ ਸਨਮਾਨ ਰੱਖਿਆ ਗਿਆ?
ਅੱਜ ਦੀ ਇਸ ਮੀਟਿੰਗ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਰਾਜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਉਰੇ। ਮੈਂ ਪੂਰੀ ਐਸੋਸੀਏਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਅੱਜ ਤੋਂ 25 ਸਾਲ ਪਹਿਲਾਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀਗੀ, ਜਿਹਦੇ ਵਿੱਚ ਅਸੀਂ ਬਾਜ਼ਾਰ ਦੇ ਸਾਰੇ ਨੁਮਾਇੰਦੇ ਇਕੱਠੇ ਹੋਏ ਸੀਗੇ। ਸਾਡੇ ਬਜ਼ੁਰਗ ਸਾਥੀ ਪਿਆਰੇ ਲਾਲ ਜੀ ਨੇ ਉਸ ਸਮੇਂ ਮੈਂ ਤੇ ਵਿਜੇ ਖੁਰਾਨਾ ਜੀ ਖੜ੍ਹੇ ਸੀਗੇ। ਸਾਨੂੰ ਦੋਨਾਂ ਨੂੰ ਕਹਿੰਦੇ ਵੀ ਸੈਕਟਰੀ ਪ੍ਰਧਾਨ ਤਾਂ ਖੜ੍ਹੇ ਨੇ, ਵੀ ਤੁਸੀਂ ਖਜ਼ਾਨਚੀ ਚੁਣ ਲਓ। ਫਿਰ ਸਾਡੇ ਨਾਲ ਕਿੱਟੂ ਜੀ ਆ ਗਏ ਔਰ ਸਾਡੇ ਨਾਲ ਸਾਡੇ ਪੁਰਾਣੇ ਮੈਂਬਰ ਜੋ ਅੱਜ ਸਾਡੇ ਵਿੱਚ ਨਹੀਂ ਹੈ, ਦਰਸ਼ਨ ਸਿੰਘ ਕੈਂਥ ਜੀ ਸੀਗੇ, ਉਹ ਵੀ ਸਾਡੇ ਨਾਲ ਸੀਗੇ ਤੇ ਅਸੀਂ ਉਹਨਾਂ ਨੂੰ ਵੀ ਸ਼ਰਧਾਂਜਲੀ ਦਿੰਦੇ ਹਾਂ, ਯਾਦ ਕਰਦੇ ਹਾਂ ਅੱਜ ਦੇ ਦਿਨ। ਤੇ ਬਾਕੀ ਸਾਰੀ ਟੀਮ ਜਿਹੜੀ ਹੈ ਉਹ ਸੰਜੀਵ ਕਿੱਟੂ ਜੀ ਦੇ ਨਾਲ ਹੈ, ਉਹਨਾਂ ਦਾ ਹਰਦਮ ਅਸੀਂ ਨਾਲ ਹੈ, ਉਹ ਵੀ ਸਾਡੇ ਨਾਲ ਰਹਿੰਦੇ ਨੇ, ਮਿਲਦੇ ਗਿਲਦੇ ਰਹਿੰਦੇ ਹਾਂ। ਤੇ ਅਸੀਂ ਹੁਣ ਚੇਅਰਮੈਨ ਵੀ ਹੋ ਕੇ ਉਸ ਤੋਂ ਬਾਅਦ ਰਿਟਾਇਰਮੈਂਟ ਤੇ ਚਲੇ ਗਏ ਤੇ ਮੈਂ ਅੱਜ ਵੀ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਸਾਡੇ ਖੁਰਾਨਾ ਜੀ, ਰਾਮ ਪ੍ਰਕਾਸ਼ ਜੀ ਜਿਹੜੇ ਸਾਡੇ ਪੁਰਾਣੇ ਮੈਂਬਰ ਹੈ, ਗੁਜਰਾਲ ਜੀ, ਕਿੱਟੂ ਜੀ, ਸਭ ਨੂੰ ਮੈਂ ਬਹੁਤ ਬਹੁਤ ਇਸ 25ਵੀਂ ਸਾਲਗਿਰਹ ਤੇ ਬਹੁਤ ਬਹੁਤ ਵਧਾਈ ਦਿੰਦਾ ਵਾਂ ਔਰ ਸ਼ੁਭਕਾਮਨਾਵਾਂ ਦਿੰਦਾ। ਧੰਨਵਾਦ।
ਮੈਂ ਹਰਜੇਸ਼ ਗੁਜਰਾਲ, ਇਸ ਟਾਈਮ ਜੋ ਮੇਰੇ ਕੋਲ ਅਹੁਦਾ ਹੈ ਉਹ ਜਨਰਲ ਸੈਕਟਰੀ ਦਾ ਹੈ ਆਪਣੀ ਐਸੋਸੀਏਸ਼ਨ ਦਾ, ਤੇ ਮੈਂ ਇੱਕ ਪਾਰਟ ਹਾਂ ਆਪਣਾ ਇਸ ਜਿਹੜੀ ਐਸੋਸੀਏਸ਼ਨ ਦਾ, ਔਰ ਮੈਨੂੰ ਮਾਣ ਹੈ ਆਪਣੇ ਆਪ 'ਤੇ ਵੀ ਇਹਨੇ ਜਿਹੜੀ ਸਾਨੂੰ ਐਸੋਸੀਏਸ਼ਨ ਖੜ੍ਹੀ ਕਰਕੇ ਦਿੱਤੀ ਤਾਂ ਉਹਨੂੰ ਐਜ਼ it ਅਸੀਂ ਚਲਾ ਰਹੇ ਹਾਂ ਔਰ ਵਧੀਆ ਤਰੀਕੇ ਨਾਲ ਅਸੀਂ ਇਹਨਾਂ ਦੀ ਪਿੱਠ ਨਹੀਂ ਲੱਗਣ ਦਿੱਤੀ ਆਪਣੇ ਫਾਊਂਡਰ ਮੈਂਬਰਾਂ ਦੀ, ਤੇ ਬਹੁਤ ਵਧੀਆ। ਤੇ ਮੈਂ ਇਹੀ ਕਹੂੰਗਾ ਵੀ ਆਉਣ ਵਾਲੇ ਟਾਈਮ 'ਚ ਵੀ ਮੈਂ, ਸਾਡੇ ਪ੍ਰਧਾਨ ਜੀ ਕਿੱਟੂ ਜੀ, ਮੇਰਾ ਜਿਹੜਾ ਸੈਕਟਰੀ ਆਪਣਾ ਕੈਸ਼ੀਅਰ ਸਾਹਿਬ ਹੈ ਮਨੀਸ਼ ਮਿੱਤਲ ਜੀ, ਅਸੀਂ ਰਲ ਮਿਲ ਕੇ ਇਸ ਤਰ੍ਹਾਂ ਹੀ ਪਾਰਟੀ ਕਰਦੇ ਰਹੀਏ। ਸਾਡੇ ਸਾਰੇ ਦੁਕਾਨਦਾਰ ਅਸੀਂ ਖੁਸ਼ੀ ਹੋ ਆਉਣ ਤੇ ਖੁਸ਼ੀ ਖਾ ਪੀ ਕੇ ਆਪਣਾ ਵਧੀਆ ਇੰਜੋਏ ਕਰਦੇ ਰਹਿਣ। ਧੰਨਵਾਦ।